ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਆ ਸਿ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਆ ਅਰਦਾਸ ਕਰਨੀ ਜੋ ਕੀ ਵਰਥਾ ਹੋਏ ਉਸੋ ਗੁਰੂ 'ਤੇ ਅਰਦਾਸ ਕਰ ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਡੀਰ ਲੀਪ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੁਰ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ ਉਸ ਜੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀਏ ਇਹ ਪਾਰਟੀ ਦੇ ਕੀ ਰੂਪ ਰੱਖ ਰਹਿਣ ਵਾਲੀ ਆ ਜਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਹੋਇਆ ਕਿਦਾਂ ਲੱਗੇ ਨਹੀਂ ਅੱਜ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਹਾਂ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ ਪੰਜ-ਪੰਜ ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਜੋ ਜ਼ਿਲ੍ਹਾ ਪ੍ਰਧਾਨ ਨੇ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਦਾ ਬੱਬੂ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਇਗਨੋਰ ਇਗਨੋਰ ਕੀਤਾ ਗਿਆ ਮੀਟਿੰਗ ਉਹਨਾਂ ਨੂੰ ਕਮੇਟੀ ਨਹੀਂ ਦਿੱਤੀ ਗਈ ਨਹੀਂ ਨਹੀਂ ਟਾਈਮ ਆਏਗਾ ਸਾਰਿਆਂ ਨੂੰ ਸਹੀ ਸਾਰੇ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਵੀ ਆਫਰ ਕੀਤੀ ਕਿ ਤੁਸੀਂ ਅਗ ਤੁਸੀਂ ਥੋੜਾ ਮੈਂ ਆ ਨਹੀਂ ਸਕਦੀ ਕੰਜਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਉਹ ਨਾਲ ਨਹੀਂ ਤੁਹਾਡੇ ਆ ਨਾਲ ਹੈ ਜੀ ਨਾਲ ਚੱਲ ਜੀ ਤੁਹਾਡੇ ਪਰ ਨਹੀਂ ਇਹ ਚਰਚਾਵਾਂ ਨੇ ਕਿ ਤੁਸੀਂ ਨਰਾਜ ਚੱਲ ਰਹੇ ਨਹੀਂ ਜੀ ਨਹੀਂ ਮੈਂ ਕਿਉਂ ਨਰਾਜ ਚੱਲਦਾ ਜੀ ਗੱਲ ਤਾਂ ਨਹੀਂ ਰਿਸ਼ਟ ਕਰਦੇ ਨਹੀਂ ਜੀ ਨਹੀਂ ਕੋਈ ਨਰਾਜ਼ਗੀ ਨਹੀਂ ਹੈ ਕੋਈ ਨਰਾਜ਼ਗੀ ਨਹੀਂ ਹੈ ਜੀ ਮੈਂ ਨਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੇ ਕਿੱਦਾਂ ਪਾਰਟੀ ਨੂੰ ਅੱਗੇ ਵਧਾਇਆ ਜਾ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਕਿ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆ ਜੰਦੇ ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਐ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਐ ਵੀ ਇਹ ਨਹੀਂ ਆਇਆ ਤਾਂ ਨਾਰਾਜ਼ ਐ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪੌਦੇ ਦੇ ਨਹੀਂ ਸਕਦੇ ਹਲੇ ਤਾਂ ਕਮੇਟੀਆਂ ਬਣਾਈਆਂ ਮੈਂਬਰ ਬਣ ਗਏ ਫਿਰ ਸਾਰੇ ਮਤਲਬ ਹਾਂ ਅੱਛਾ ਸੁਖਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਤਮਸਤਕ ਹੋ ਕੇ ਇਥੋਂ ਆ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਹਾਂ ਤੇ ਉਹਨਾਂ ਤੇ ਅਕਾਲ ਤਖਤ ਦੇ ਹੁਕਮ ਉਹ ਨਹੀਂ ਮੰਨਦੇ ਉਹਨਾਂ ਨੇ ਅਕਾਲੀ ਦਲ ਛੱਡ ਕੇ ਤੇ ਕਾਲੀ ਦਲ ਬਣਾ ਲਿਆ ਜਿਹੜਾ ਇੱਕ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੇਗਵਾਈ ਕਰਦੇ ਤੇ ਗੱਲ ਤਾਂ ਤੁਸੀਂ ਤੁਸੀਂ ਕਿਵੇਂ ਵੀ ਬਾਦਲ ਦੇ ਨਾ ਬਿਆਨ ਬਾਈ ਜੀ ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਉਹ ਤਾਂ ਕਾਲੀ ਕੌਣ ਦੇ ਲੈ ਕੇ ਨਹੀਂ ਐ ਜਿਹੜੀਆਂ ਗੱਲਾਂ ਉਹਨਾਂ ਨੇ ਕੰਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ ਹੂੰ ਹੁਣ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਉਹਦੇ ਤੇ ਮੁੜ ਵਿਚਾਰ ਕੀਤਾ ਜਾਵੇ ਬਾਈ ਜੀ ਐਵੇਂ ਹੀ ਐ ਬਾਰ-ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕਨਫੈਸ ਕਰ ਗਏ ਉਪਰੋਂ ਜਥੇਦਾਰ ਸਾਹਿਬ ਨੇ ਫਕਰੀ ਕੌਮ ਲੈ ਲਿਆ ਤੇ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਵਕਾਲਤਖ਼ਤ ਸਾਹਿਬ ਨੂੰ ਕੋਝਾ ਚੈਲੰਜ ਆ ਫਿਰ ਰਿਹਾ ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਗਈ ਸੀ ਉਹਦੇ ਬਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ ਉਹ ਸੁਖਵੀਰ ਬਾਦਲ ਉਹਦੇ ਬੰਦੇ ਆ ਜਿਹੜੇ ਥੱਲੇ ਵਰਕਰ ਆ ਨਾ ਤਾਂ ਸੁਖਵੀਰ ਦਾ ਉਹ ਨਾ ਬਿਨਾ ਸਰਦਾ ਨਾ ਉਹ ਨਾ ਉਹਨਾਂ ਦਾ ਸੁਖਵੀਰ ਬਿਨਾ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰਨ ਉਹ ਸੁਖਵੀਰ ਨੂੰ ਹੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀਆਂ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਦੇ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ ਉਹ ਤਾਂ ਮਿਲਣਾ ਹੀ ਆ ਜੀ ਅਕਾਲੀ ਦਲ ਤੇ ਇਸ ਵੇਲੇ ਐਸਜੀਪੀਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਲ ਨੂੰ ਓਰੀਜਨਲ ਬਹੁਤ ਵੱਲ ਮਿਲੇਗਾ ਕੁਝ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਕੋਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਜੀ ਇੱਕ ਮਿੰਟ ਜੋ ਸ਼ੋਮਨੀ ਅਕਾਲੀ ਦਲ ਸਟੇਜਮੈਂਟ ਸਰ ਹੈ ਇੱਧਰ ਗੱਲ ਖਾਸ ਰੱਖੀ ਆ ਜੋ ਫਿਰ ਹਾਂਜੀ ਹਾਂਜੀ ਜਿਹੜਾ ਉਹਨਾਂ ਨੇ ਬਾਈਕਾਟ ਕਰਤਾ ਇਲੈਕਸ਼ਨਾਂ ਦਾ ਹਰੇਕ ਚੀਜ਼ ਤੋਂ ਭੱਜਦੇ ਆ ਤੇ ਜੇ ਇਹ ਨਾ ਚੋਂ ਹੁੰਦਾ ਤਾਂ ਚਾਰ ਸੀਟਾਂ ਦੇ ਬਾਈਕਾਟ ਨਹੀਂ ਸੀ ਕਰਦੇ ਅੱਛਾ ਭਾਈ ਨਰੈਨ ਸਿੰਘ ਚੋੜਾ ਦੇ ਖਿਲਾਫ ਜੋ ਪਹਿਲੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ ਤੇ ਹੁਣ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਥ ਤੋਂ ਹਾਂ ਕੋਈ ਗੱਲ ਹੀ ਨਹੀਂ ਬਣਦੀ ਐ ਕਹਿਣ ਦੀ ਵੀ ਪੰਥ ਤੋਂ ਛੇਕਣਾ ਐ ਗਲਤ ਸੀ ਜੀ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਥ ਤੋਂ ਤੇ ਭਾਜੀ ਤੇ ਅਕਾਲੀ ਦਲ ਅੱਛਾ ਤੁਹਾਡੇ ਅਸੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ ਅਕਾਲੀ ਦਲ ਚੈਲੰਜ ਹੈ ਕੰਗ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ ਬਾਕੀ ਤਾਂ ਪਾਰਟੀਆਂ ਬਣਦੀਆਂ ਐ ਫੇਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ ਸੰਗਤ ਦਾ ਸਾਨੂੰ ਪਹਿਲਾ ਸੰਗਤ ਨੇ ਸਮਰਥਨ ਦਿੱਤਾ ਹੈ ਅਸੀਂ ਬਾਅਦ ਚ ਪਾਰਟੀ ਬਣਾਈ ਹੈ ਸੰਗਤ ਸਾਡੇ ਨਾਲ ਹੈ ਅੱਛਾ ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਨਹੀਂ ਜੀ ਨਹੀਂ ਨਹੀਂ ਕੋਈ ਅਟੈਚਮੈਂਟ ਕਿੱਥੇ ਪਾਰਟੀ ਨਾਲ ਉਹ ਸਮਾਂ ਦੱਸੂਗਾ ਜੀ ਸਮਾਂ ਸਮਾਂ ਕਿੱਧਰ ਨੂੰ ਦੱਸੂਗਾ ਥੋੜਾ ਸਮਾਂ ਦੱਸੂਗਾ ਜੀ ਹੁਣ ਕੀ ਪਤਾ ਸਮਝ ਚ ਅੱਗੇ ਕੀ ਲਿਖਿਆ ਹੈ ਸਮਝ ਤੁਹਾਨੂੰ ਪਤਾ ਕੀ ਲਿਖਿਆ ਨਹੀਂ ਜੀ ਅੱਛਾ ਬਾਪੂ ਜੀ ਬਾਪੂ ਜੀ ਆਪਨੇ ਸਮੇਂ ਦੇ ਵਿੱਚ ਇਹ ਇਹ ਸਾਡੇ ਐਡਵਾਈਜ਼ਰ ਹੈ ਜੀ ਇਹ ਸਾਰਾ ਕੁਝ ਤੁਹਾਨੂੰ ਕਲੀਅਰ ਕਰ ਜੀ ਤੁਸੀਂ ਦੱਸੋ ਸ਼ਹਿਰੀ ਇਕਾਈ ਨੂੰ ਕਿਵੇਂ ਇ ਸਟੈਬਲਿਸ਼ ਕੀਤਾ ਆਏਗਾ ਸ਼ਹਿਰ ਦੀ ਇਕਾਈ ਨੂੰ ਖਾਸ ਕਰਕੇ ਸਾਰੀਆਂ ਇਕਾਈਆਂ ਨੂੰ ਸਟੈਬਲਿਸ਼ ਕਰਾਂਗੇ ਸ਼ਹਿਰ ਨੂੰ ਸ਼ਹਿਰ ਦੇ ਲੋਕਾਂ ਨੂੰ ਦੇ ਰਏ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਸੈਟ ਲੱਗ ਜਾਓ ਆਮਲੇ ਸਮੇਂ ਚ ਕੋਈ ਨਹੀਂ ਦੂਆ ਨਹੀਂ ਜੋੜਿਆ ਜਾਏਗਾ ਹਾਂਜੀ ਹਾਂਜੀ ਸਾਰਿਆਂ ਨੂੰ ਹਿਦੂਆ ਹੈ ਸੈਕੂਲਰ ਪਾਰਟੀ ਆ ਜੀ ਸੈਕੂਲਰ ਪਾਰਟੀ ਆ ਮੁਹਮਮਦਨ ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਜੀ ਹਾਂ ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ ਕਿਉਂਕਿ ਤੁਸੀਂ ਹੁਣ ਪੋਲਿਟਿਕਲ ਪਾਰਟੀ ਦਾ ਹਿੱਸਾ ਹੋ ਗਏ ਹੋ ਤੁਸੀਂ ਖੁਦ ਪੋਲਿਟਿਕਲ ਹੋ ਗਏ ਹੋ ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜੀ ਜਦੋਂ ਟਾਈਮ ਲੰਘ ਚੁੱਕਾ ਹਾਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਥੈਂਕ ਯੂ ਨਾ ਕਿ ਦਾਇਆ ਕਰੋ ਵਧੀਆ ਖਾਣਾ ਪਾਰਟੀ ਕਰਾਵਾਂਗੇ ਅਸੀਂ